जितना दिया मेरी दाती ने मुझको उतनी मेरी औकात नहीं, जे तो कर्म है मेरी काली माता का, वरना मुझ में तो कोई बात नहीं। J R C live T V Facebook page ਤੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਆਏ ਹੋਏ ਹਾਂ ਦੇਵ ਭੂਮੀ ਹਿਮਾਚਲ ਪ੍ਰਦੇਸ਼। ਪਹਿਲਾਂ ਤੁਸੀਂ ਦੇਖੋ ਵੀ ਕੁਦਰਤ ਦੀ ਕਿੰਨੀ ਵੱਡੀ ਸੁਗਾਤ ਹੈ ਇੱਥੇ, ਤੇ ਬਹੁਤ ਵਧੀਆ ਜਿਹੜੀ ਖੁੱਲੀ ਖੁੱਲੀ ਆਕਸੀਜਨ ਮਿਲ ਰਹੀ ਹੈ, ਤੇ ਉੱਤੋਂ ਮੇਰੀ ਮਾਂ ਕਾਲੀ ਮਾਤਾ ਦਾ ਸਾਹਮਣੇ ਦਰਬਾਰ ਹੈ। ਇੱਥੇ ਕੋਈ ਵੀ ਆਇਆ ਖਾਲੀ ਨਹੀਂ ਮੁੜਿਆ। ਜਿਹੜੀ ਵੀ ਮਨੋਕਾਮਨਾ ਲੈ ਕੇ ਇੱਥੇ ਆਇਆ, ਸਾਰੀਆਂ ਮਨੋਕਾਮਨਾ ਜਿਹੜੀ ਇੱਥੇ ਪੂਰੀਆਂ ਹੋ ਜਾਂਦੀਆਂ। ਤੇ ਸਾਹਮਣੇ ਦਰਸ਼ਨ ਕਰੋ, ਤੇ ਮੈਂ ਤੁਹਾਨੂੰ ਅੰਦਰੋਂ ਵੀ ਦਰਸ਼ਨ ਕਰਾਂਦਾ, ਤੁਸੀਂ ਵੀ ਸਾਰੇ ਜਰੂਰ ਵੀਡੀਓ ਸ਼ੇਅਰ ਕਰਿਓ, ਤੁਹਾਡੀਆਂ ਵੀ ਮਨੋਕਾਮਨਾ ਸਾਰੀਆਂ ਪੂਰੀਆਂ ਹੋ ਜਾਣੀਆਂ ਦਰਸ਼ਨ ਕਰਕੇ। ਇਹ ਮੰਦਿਰ ਪੈ ਜਾਂਦਾ ਹੈ ਖੋਖਰਾਂ ਗਾਉਂ ਨੇੜੇ ਖੇੜਾ ਬੱਸ ਸਟੈਂਡ ਆ। ਇੱਧਰ ਨੂੰ ਗੱਡੀ ਵੀ ਆ ਜਾਂਦੀ ਆ। ਸਾਹਮਣੇ ਜਿਹੜਾ ਥੋੜਾ ਕੱਚਾ ਜਿਹਾ ਰਸਤਾ, ਅੱਗੇ ਖੇੜਾ, ਨਾਲੇ ਬਿਲਕੁਲ ਕਿਲੋ ਦੋ ਕਿਲੋਮੀਟਰ ਤੇ ਜਿਹੜਾ ਨਾਲਾਗੜ੍ਹ ਦਾ ਬੱਸ ਸਟੈਂਡ ਪੈ ਜਾਂਦਾ। ਤੇ ਆਹ ਤੁਸੀਂ ਲਾ ਲਓ ਸਾਹਮਣੇ ਕਿੰਨੀਆਂ ਸੋਹਣੀਆਂ ਸੋਹਣੀਆਂ ਪਹਾੜੀਆਂ ਦੇ ਵਿੱਚ ਬਹੁਤ ਸੋਹਣਾ ਮੇਰੀ ਕਾਲੀ ਮਾਤਾ ਦਾ ਜਿਹੜਾ ਦਰਬਾਰ ਸਜਿਆ ਹੋਇਆ ਹੈ। ਬਾਬਾ ਅਸ਼ੋਕ ਦਾਸ ਜੀ ਉਰਫ ਭੂਤਨਾਥ ਜੀ ਇੱਥੇ ਦੇ ਮੁੱਖ ਸੇਵਾਦਾਰ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਜਿਨ੍ਹਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਉਹਨਾਂ ਦਾ ਨੰਬਰ ਵੀ ਇੱਥੇ ਲਿਖਿਆ ਹੋਇਆ ਅਠਾਨਵੇਂ ਜ਼ੀਰੋ ਅਠਵੰਜਾ ਤੇ ਚਾਲੀ ਤਿੰਨ ਸੌ ਚੁਰਾਸੀ ਨੰਬਰ ਹੈ। ਤੇ ਦਰਸ਼ਨ ਕਰੋ ਜੀ ਜ਼ਰੂਰ ਸਾਰੇ, ਤੇ ਵੀਡੀਓ ਸ਼ੇਅਰ ਕਰਦੇ ਜਾਇਓ ਜੀ। ਤੇ ਆਓ ਤੁਹਾਨੂੰ ਅੰਦਰੋਂ ਦਰਸ਼ਨ ਕਰਵਾ ਦਿੰਦਾ। ਤੇ ਆਪਾਂ ਆਹ ਲਓ ਤੁਹਾਡੀ ਸਾਰਿਆਂ ਦੀ ਹਾਜ਼ਰੀ, ਸਮਝ ਲਓ ਤੁਸੀਂ ਵੀਡੀਓ 'ਚ ਮੇਰੇ ਨਾਲ ਨਾਲ ਦਰਸ਼ਨ ਕਰ ਰਹੇ ਹੋ। ਲਓ ਜੀ ਦਰਸ਼ਨ ਕਰੋ ਜੀ, ਬਿਲਕੁਲ ਸਾਹਮਣੇ ਜਿਹੜੇ ਜੈ ਹਨੂਮਾਨ ਵੀਰ ਬਜਰੰਗੀ, ਜੈ ਸ਼੍ਰੀ ਰਾਮ, ਜੈ ਸਿਆ ਰਾਮ ਲਿਖ ਕੇ ਵੀਡੀਓ ਜ਼ਰੂਰ ਸ਼ੇਅਰ ਕਰਦੇ ਜਾਇਓ। ਪਵਨ ਪੁੱਤਰ ਹਨੂਮਾਨ ਕੀ ਜੈ। ਤੇ ਅੰਦਰੋਂ ਤੁਹਾਨੂੰ ਦਰਸ਼ਨ ਕਰਾ ਦੇਵਾਂ, ਬਹੁਤ ਸੋਹਣਾ ਜਿਹੜਾ ਸੁੰਦਰ ਮੇਰੀ ਕਾਲੀ ਮਾਤਾ ਦਾ ਦਰਬਾਰ। ਜੈ ਕਾਲੀ ਕਲਕੱਤੇ ਵਾਲੀ, ਤੇਰਾ ਵਾਰ ਨਾ ਜਾਏ ਖਾਲੀ। ਤੇ ਹੋਰ ਵੀ ਤੁਹਾਨੂੰ ਮੈਂ ਦਰਸ਼ਨ ਕਰਾਵਾਂਗਾ। ਲਓ ਜੀ ਸਾਹਮਣੇ ਦਰਸ਼ਨ ਕਰੋ ਕਾਲੀ ਮਾਤਾ ਮੇਰੀ ਮਈਆ। ਇੱਥੇ ਜਿਹੜਾ ਵੀ ਜੋ ਵੀ ਕੋਈ ਆਇਆ, ਜਿਸ ਵੀ ਸੋਚ ਨਾਲ ਆਇਆ ਹੈ, ਜੋ ਵੀ ਮੰਗਿਆ ਹੈ, ਉਹ ਖਾਲੀ ਨਹੀਂ ਗਿਆ। ਜ਼ਰੂਰ ਤੁਸੀਂ ਵੀ ਦਰਸ਼ਨ ਕਰਨ ਆਇਓ। ਤੇ ਪਿੰਡੀ ਰੂਪ ਦੇ ਵਿੱਚ ਆ ਪਿੰਡੀ ਰੂਪ ਜਿਹੜੀ ਇੱਥੇ ਪ੍ਰਗਟ ਹੋਇਆ, ਮਾਂ ਕਾਲੀ ਮਾਤਾ ਪ੍ਰਗਟ ਹੋਈ ਹੈ। ਉਰੇ ਆਓ, ਪਰਿਵਾਰ ਨਾਲ ਆਓ, ਜੋ ਵੀ ਮਨ 'ਚ ਮੁਰਾਦ ਆ ਉਹ ਲੈ ਕੇ ਆਓ, ਮੁਰਾਦ ਜਿਹੜੀ ਪੂਰੀ ਹੁੰਦੀ ਹੈ। ਤੇ ਮੇਰੇ ਨਾਲ ਨਾਲ ਗਾਓ, ਮਈਆ ਤੇਰੀ ਚੁੰਨੀ ਨੂੰ, ਹੋ ਮਈਆ ਤੇਰੀ ਚੁੰਨੀ ਨੂੰ ਸਿਤਾਰੇ ਲੱਗੇ ਹੋਏ ਆ, ਹੋ ਐਨਾ ਦਿੱਤਾ ਦਾਤੀਏ ਐਨਾ ਦਿੱਤਾ ਦਾਤੀਏ ਨਜ਼ਾਰੇ ਲੱਗੇ ਹੋਏ ਹਾਂ, ਹੋ ਮਈਆ ਤੇਰੀ ਚੁੰਨੀ ਨੂੰ ਮਾਂ। ਹੋ ਸਾਈਕਲਾਂ ਤੋਂ ਮਈਆ ਸਾਨੂੰ ਹੋ ਕਾਰਾਂ ਦੇ ਦਿੱਤੀਆਂ, ਸਾਈਕਲਾਂ ਤੋਂ ਮਈਆ ਸਾਨੂੰ ਹੋ ਕਾਰਾਂ ਦੇ ਦਿੱਤੀਆਂ, ਉਜੜੇ ਹੋਏ ਬਾਗਾਂ ਨੂੰ ਬਹਾਰਾਂ ਦੇ ਦਿੱਤੀਆਂ। ਹੋ ਤੇਰੀ ਮਿਹਰ ਨਾਲ ਛੋਟੇ, ਹੋ ਤੇਰੀ ਮਿਹਰ ਨਾਲ ਛੋਟੇ ਅੱਜ ਵੱਡੇ ਹੋਏ ਆ, ਹੋ ਐਨਾ ਦਿੱਤਾ ਦਾਤੀਏ ਨਜ਼ਾਰੇ ਲੱਗੇ ਹੋਏ ਆ, ਹੋ ਮਈਆ ਤੇਰੀ ਚੁੰਨੀ ਨੂੰ ਮਾਂ। ਹੋ ਮੰਗਦੇ ਸੀ ਮਈਆ ਸਾਡਾ ਹੋ ਪੱਲਾ ਭਰ ਦਿੱਤਾ ਤੂੰ, ਮੰਗਦੇ ਸੀ ਮਈਆ ਸਾਡਾ ਹੋ ਪੱਲਾ ਭਰ ਦਿੱਤਾ ਤੂੰ, ਹੋ ਕੱਜ ਦਿਆਂ ਟੋਟਿਆਂ ਨੂੰ ਹੀਰਾ ਮਾਏ ਕੀਤਾ ਤੂੰ। ਜੇ ਆਰਸੀ ਲਾਡਲੇ ਦੇ ਮਾਏ, ਜੇ ਆਰਸੀ ਲਾਡਲੇ ਦੇ ਮਾਏ, ਹੋ ਦੁੱਖ ਤੂੰ ਲਕੋਏ ਆ, ਹੋ ਐਨਾ ਦਿੱਤਾ ਦਾਤੀਏ। ਮੇਰੇ ਬਾਬਾ ਜੀ ਅਸ਼ੋਕ ਦਾਸ ਦੇ ਨਜ਼ਾਰੇ ਲੱਗੇ ਹੋਏ ਆ, ਹੋ ਮਈਆ ਤੇਰੀ ਚੁੰਨੀ ਨੂੰ ਮਾਂ। ਜੇ ਭਜਨ ਵਧੀਆ ਲੱਗਿਆ ਜਰੂਰ ਜੈ ਮਾਤਾ ਦੀ ਲਿਖ ਕੇ ਸ਼ੇਅਰ ਸਾਰੇ ਜਰੂਰ ਕਰਦੇ ਜਾਇਓ। ਤੇ ਮੈਂ ਨਾਲੇ ਤੁਹਾਨੂੰ ਹੋਰ ਦਰਸ਼ਨ ਇੱਥੇ ਕਰਾ ਦੇਵਾਂ। ਮੇਰੇ ਭੋਲੇ ਬਾਬਾ, ਮੇਰੇ ਗੁਰੂਦੇਵ ਜਿਨ੍ਹਾਂ ਨੂੰ ਮੈਂ ਪੱਗ ਦਿੱਤੀ ਹੋਈ ਹੈ, ਉਹਨਾਂ ਦੇ ਵੀ ਤੁਹਾਨੂੰ ਮੈਂ ਦਰਸ਼ਨ ਕਰਾ ਦੇਵਾਂ। ਦੇਵੋ ਕੇ ਦੇਵ ਮਹਾਦੇਵ, ਬੋਲ ਸ਼ੰਕਰ ਭਗਵਾਨ ਕੀ ਜੈ। ਲੋ ਇੱਥੇ ਪਿੰਡੀ ਹੈ ਤੇ ਸ਼ੰਕਰ ਭਗਵਾਨ ਦੇ ਆਪਾਂ ਰੌਸ਼ਨੀ ਕਰ ਦਈਏ। ਲਓ ਜੀ, ਸਾਰੇ ਜਰੂਰ ਵੀਡੀਓ ਸ਼ੇਅਰ ਕਰੋ, ਓਮ ਨਮः ਸ਼ਿਵਾਏ ਲਿਖ ਕੇ ਵੀਡੀਓ ਜਰੂਰ ਸ਼ੇਅਰ ਕਰਦੇ ਜਾਇਓ। ਭੋਲੇਨਾਥ ਦੇ ਭਗਤ ਵੀ ਸਾਰੇ ਵੀਡੀਓ ਸ਼ੇਅਰ ਕਰਿਓ। ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਤੇਰੀ ਪਾਰਵਤੀ ਪਿਤਾ ਮਹਾਦੇਵਾ, ਜੈ ਮਹਾਕਾਲ। ਹੋਰ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੇ ਆ ਨਾਲ ਹੀ ਜਿਹੜਾ ਮੰਦਿਰ ਬਣਿਆ ਹੋਇਆ ਭੋਲੇਨਾਥ ਦਾ ਤੇ ਨਾਲੇ ਮਾਂ ਨੈਣਾ ਦਾ ਦਰਸ਼ਨ ਤੁਸੀਂ ਕਰ ਸਕਦੇ ਹੋ। ਆਹ ਦੇਖੋ, ਆਹ ਦੇਖੋ, ਉਧਰ ਵੀ ਦਿਖਾ ਦਵਾਂ ਤੁਹਾਨੂੰ। ਜੈ ਮਾਤਾ ਦੀ, ਜੈ ਨੈਣਾ ਮਾਤਾ ਦੀ, ਕਿਰਪਾ ਕਰੋ ਮਾਂ। ਜਿਹੜੇ ਜਿਹੜੇ ਵੀਡੀਓ ਦੇਖਦੇ ਆ ਉਹਨਾਂ ਦੀਆਂ ਹਰ ਮਨੋਕਾਮਨਾ ਪੂਰੀਆਂ ਕਰ ਦਿਓ, ਹਰ ਮਨੋਕਾਮਨਾ ਪੂਰੀਆਂ ਕਰ ਦਿਓ ਮਾਂ। ਸੋ ਸਾਰੇ J R C live T V Facebook page, YouTube channel ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਹੋਰ ਵੀ ਤੁਹਾਨੂੰ ਮੰਦਰਾਂ ਦੇ ਦਰਸ਼ਨ ਕਰਾਉਂਦੇ ਰਹਾਂਗੇ, ਹੋਰ ਵੀ ਧਾਰਮਿਕ ਸਥਾਨਾਂ ਦੇ ਦਰਸ਼ਨ ਤੁਹਾਨੂੰ ਕਰਾਉਂਦੇ ਰਹਾਂਗੇ। ਇਸ ਚੈਨਲ ਦੇ ਨਾਲ ਤੁਸੀਂ ਜੁੜੇ ਰਹੋ ਤੇ ਜਰੂਰ ਜੈ ਕਾਲੀ ਮਾਤਾ ਦੀ, ਹਰ ਹਰ ਮਹਾਦੇਵ, ਜੈ ਸ਼ਿਵ ਸ਼ੰਕਰ, ਜੈ ਹਨੂਮਾਨ, ਜੈ ਬਾਬਾ ਭੂਤਨਾਥ ਲਿਖ ਕੇ ਵੀਡੀਓ ਜਰੂਰ ਸਾਰੇ ਸ਼ੇਅਰ ਕਰਦੇ ਜਾਇਓ ਤੇ ਇੱਥੇ ਜਰੂਰ ਆਇਓ।
ਹਰ ਮਨੋਕਾਮਨਾ ਜਿਹੜੀ ਇੱਥੇ ਪੂਰੀ ਹੁੰਦੀ ਹੈ। ਜਰੂਰ ਇੱਥੇ ਵੀ ਆਇਓ ਸਾਰੇ। ਜੈ ਮਾਤਾ ਦੀ, ਜੈ ਕਾਲੀ ਮਾਤਾ ਦੀ ਸਾਰੇ ਭਗਤਾਂ ਨੂੰ।